ਲਓ ਜੀ, ਚੈੱਕ ਕਰੋ ਇੱਕ ਵਾਰੀ ਸ਼ੇਰੀ ਤੇ ਬਾਈ ਦੇ ਜਾਨਵਰ ਦੇਖਦੇ ਆ ਇੱਕ ਆਪਾਂ ਦਿਖਾਉਣੇ ਤੁਹਾਨੂੰ।
ਇੱਕ ਪਾਸੇ ਖੜ ਜਾਓ ਮੈਂ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਕੀ ਹਾਲ ਚਾਲ ਆ, ਕਿਵੇਂ ਆ ਮੰਡੀ?
ਮੰਡੀ ਬਾਈ ਜਮਾ ਸਹੀ ਠੀਕ ਆ, ਓਕੇ ਆ ਜਮਾ।
ਤੇ ਕਿੰਨੇ ਦਿਨ ਹੋ ਗਏ ਆਇਆ ਨੂੰ?
ਕੱਲ ਆਏ ਆ ਬਾਈ ਅਸੀਂ, ਕੱਲ 4 ਵਜੇ ਆ ਗਏ ਸੀ।
ਠੀਕ ਹੈ, ਠੀਕ ਹੈ। ਭਰੀ ਜਾਂਦੀ ਆ ਨਾ ਅਜੇ ਤਾਂ।
ਭਰੀ ਜਾਂਦੀ, ਉਵੇਂ ਕੋਈ ਗਾਹਕ ਘੱਟ ਆਇਆ, ਆਏ ਤਾਂ ਹੈ ਯੂਪੀ ਵਾਲਾ ਥੋੜਾ ਜਿਹਾ ਘੱਟ ਆ।
ਅੱਛਾ, ਅੰਦੋਲਨ ਦਾ ਵੀ ਅਸਰ ਮਾੜਾ ਮੋਟਾ ਲੱਗਦਾ ਹਨਾ।
ਹਾਂ, ਕਿਸਾਨ ਅੰਦੋਲਨ ਆ, ਇਹਦੇ ਕਰਕੇ ਵੀ ਯਾਰ ਲੋਕਾਂ ਤੇ ਪ੍ਰਭਾਵ ਜ਼ਿਆਦਾ ਪਿਆ,
ਅੰਦੋਲਨ ਕਰਕੇ ਵੀ ਘੱਟ ਆ
ਹੂੰ,
ਲੋਕ ਉਧਰ ਦਿੱਲੀ ਵਾਲੇ ਪਾਸੇ ਜਾਈ ਜਾਂਦੇ ਆ।
ਹਾਂ ਇਹ ਠੀਕ ਆ। ਕੀ ਡਿਟੇਲ ਆ ਬਾਈ ਬੱਚੀ ਦੀ?
ਇਹ ਬਾਈ ਹਾਥੀ ਘੋੜੇ ਦੀ ਪੋਤੀ ਆ, ਸੂਰਜ ਦੀ ਆ ਇਹ, 67 ਇੰਚ ਕੱਦ ਆ ਘੋੜੇ ਦਾ ਤੇ ਜਮਾਂ ਬਾਈ ਇਹ ਚੀਜ਼ ਬਣੂਗੀ ਇੱਕ।
ਠੀਕ ਆ, ਠੀਕ ਆ। ਫੁਲਕਾਰੀ ਆ ਕਿ ਨਹੀਂ ਲੱਗਦੀ ਮੈਨੂੰ?
ਨਹੀਂ ਨਹੀਂ, ਇਹਦਾ ਊਂ ਮਾੜਾ ਜਿਹਾ ਸਿਵਕ ਆ।
ਠੀਕ ਆ, ਓਕੇ। ਕਿਹੜੀ ਕੀ ਡਿਟੇਲ ਦੱਸੀ ਸੀ?
ਇਹ ਹਾਥੀ ਘੋੜਾ ਰਿਲਾਇੰਸ ਕੰਪਨੀ ਵਾਲਿਆਂ ਨੇ ਲਿਆ, ਉਹਦੀ ਪੋਤੀ ਹੈ, ਸੂਰਜ ਦੀ ਬੱਚੀ ਹੈ।
ਠੀਕ ਆ, ਠੀਕ ਆ। ਤੇ ਮਾਂ ਨੂੰ
ਮਾਂ ਬਾਈ ਇਹਦੀ ਨੁਗਰੀ ਆ, ਘਰ ਦੀ ਆ, ਹਾਂ ਨੁਗਰੀ ਆ ਮਾਂ, 62 ਇੰਚ ਕੱਦ ਆ ਮਾਂ ਦਾ।
ਆਪਣੀ ਘਰ ਦੀ ਬੱਚੀ ਹੈ? ਠੀਕ ਆ। ਤੇ ਇਹ ਕਿੰਨੇ ਚਿਰ ਦੀ ਹੋ ਗਈ?
ਇਹ 9.5 ਮਹੀਨਿਆਂ ਦੀ ਆ ਬਾਈ।
9.5 ਮਹੀਨਿਆਂ ਦੀ। ਠੀਕ ਆ।
ਹਾਂ, ਐਕਟਿਵ ਆ ਯਾਰ, ਮੈਥੋਂ ਤਾਂ ਸਮਝਦਾ ਨਹੀਂ, ਵੇਚਣ ਵਾਲੀ ਬੱਚੀ ਹੈ ਨਹੀਂ ਗੀ ਤੇ ਸਾਂਭ ਸੰਭਾਲ ਦਾ ਥੋੜਾ ਜਿਹਾ ਔਖਾ ਹੋਇਆ ਪਿਆ।
ਐਕਟਿਵ ਆ ਪੂਰੀ? ਅੱਛਾ, ਸੰਭਾਈ ਵਾਲਾ ਬੰਦਾ ਲੈ ਜੇ ਤਾਂ ਚੀਜ਼ ਬਣੂ ਹਨਾ।
ਹਾਂ, ਜਮਾ ਇੱਕ ਨੰਬਰ ਬੱਚੀ ਬਣੂਗੀ।
ਬਹੁਤ ਤਗੜੀ ਚੀਜ਼ ਬਣੀ।
ਠੀਕ ਆ, ਲੰਘ ਜਾਓ ਜੀ। ਵਾਲ ਭੌਰੀਆਂ ਦੀ ਸਾਫ?
ਵਾਲ ਭੌਰੀਆਂ ਦੀ ਸਾਫ ਬਾਈ, ਛਿੱਟਾ ਛੁੱਟਾ ਵੀ ਹੈ ਨਹੀਂ।
ਓਕੇ, ਠੀਕ ਆ ਬਈ, ਚੈੱਕ ਕਰ ਲਓ ਦੋਸਤੋ, ਪੂਰੀ ਗਰਮ ਹੈ।
ਕੀ ਰੇਟ ਰੂਟ ਰੱਖਿਆ ਬਾਈ ਇਹਦਾ? ਰੇਟ ਬਾਈ ਇਹਦਾ 260
260 ਅੱਜ ਲੱਗਿਆ ਕੁਛ?
ਲੱਗੀ ਜਾਂਦੇ ਬਾਈ, ਦੋ ਦੇ ਆਸ-ਪਾਸ ਜੇ ਲੱਗਦਾ।
ਠੀਕ ਆ, ਬਣਦੇ ਇੱਕ ਵਾਰੀ ਆਪਾਂ ਬਾਕੀ ਗੱਲਬਾਤ ਕਰਦੇ ਹਾਂ, ਕੋਈ ਨਹੀਂ।
2,60,000 ਰੇਟ ਆ। ਕਰ ਲਓ ਸੰਪਰਕ ਬਾਈ ਨਾਲ। ਤਿੰਨ ਵਛੇਰੀਆਂ ਵਿਖਾਈ, ਇੱਕ ਘੋੜੀ ਹੈ, ਦੋ ਵਛੇਰੀਆਂ। ਚੈੱਕ ਕਰ ਲਓ, ਇੱਕ ਵੀ ਤੁਹਾਨੂੰ ਡਿਟੇਲ ਸਾਰੀ ਦੱਸ ਦਿੱਤੀ ਵੀ ਕਿਹੜੀ ਕਿਹੜੀ ਆਹ ਵਛੇਰੀ
ਹਾਂਜੀ ਬਾਈ, ਇਹ ਕੀ ਡਿਟੇਲ ਹੈ ਇਹਦੀ?
ਇਹ ਬਾਈ 1.25 ਲੱਖ ਰੁਪਈਆ ਇਹਦਾ ਮੰਗਦੇ।
ਕਿਹੜੀ ਚ ਆ ਗਈ ਇਹ?
ਇਹ ਸੁਲਤਾਨ ਭਾਗਸਰ ਵਾਲਾ ਉਹਦੀ ਬੱਚੀ ਹੈ।
ਠੀਕ ਹੈ, ਓਕੇ।
ਸੁਲਤਾਨ ਭਾਗਸਰ।
ਮਾੜੇ ਵਿਖਾਈ ਤੋਰ ਕੇ
ਇੱਧਰ ਵੇਖ ਵੀ ਸਕਦਾ ਹੁਣ ਆਪਣੇ ਤੇ। ਹੁਣ ਵੇਖ ਆਵਾਜ਼ ਆਉਂਦੀ ਕਿ ਨਹੀਂ, ਚੈੱਕ ਕਰ ਲਾ।
ਮਾੜੇ ਤਾਂ। ਕਿੰਨੇ ਚਿਰ ਦੀ ਹੈ?
ਇਹ 15 ਮਹੀਨਿਆਂ ਦੀ ਹੈ ਬਾਈ।
ਠੀਕ ਹੈ,
ਕਿੰਨਾ ਕੱਦ ਹੋਊਗਾ?
ਇਹਦਾ ਕੱਦ 59 ਪਲੱਸ ਹੋਊਗਾ।
59 ਪਲੱਸ।
ਠੀਕ ਹੈ। ਇਹ ਬੱਚੀ ਵੀ ਆਪਣੀ ਘਰ ਦੀ ਹੈ?
ਤੇ ਇਹਦੀ
ਨਹੀਂ, ਇਹ ਨਹੀਂ ਕਰਦੀ ਬਈ, ਐਵੇਂ ਗੱਪ ਮਾਰ,
ਠੀਕ ਹੈ,
ਖਰੀਦੀ ਹੈ।
ਇਹ ਖਰੀਦੀ ਹੋਈ ਹੈ, ਉਹ ਕਰਦੀ ਹੈ।
ਠੀਕ ਹੈ, ਓਕੇ।
ਦੇਖ ਸਕਦੇ ਕੰਨਾਂ ਕੁੰਨਾਂ
ਲਓ ਵੀ ਚੈੱਕ ਕਰ ਲਓ ਦੋਸਤੋ ਇੱਕ ਵਾਰੀ ਤੁਸੀਂ, ਤੇ ਬਾਕੀ ਡਿਟੇਲ ਆ ਤੁਸੀਂ ਉਹ ਫੋਨ ਤੇ ਬਾਈ ਦੇ ਨਾਲ ਸੰਪਰਕ ਕਰਕੇ ਲੈ ਸਕਦੇ ਹੋ।
ਹਾਂ, ਨੰਬਰ ਲੈ ਲਓ ਮੇਰਾ।
ਠੀਕ ਆ। ਮਾਰਕਿੰਗ ਕੀ ਆ ਬਾਈ ਇਹਦੀ?
ਮਾਰਕਿੰਗ ਇਹ ਲਾਲ ਚੰਬੀ ਦੀ ਪੈਂਦੀ ਹੈ ਬਾਈ।
ਓਕੇ,
ਲਾਲ ਚੰਬੀ। ਠੀਕ ਹੈ।
ਬੰਨ ਦਿਓ ਬਾਈ, ਕੋਈ ਗੱਲ ਨਹੀਂ।
ਨਹੀਂ ਨਹੀਂ, ਇਹ ਨਾ ਕੋਲ ਇੱਥੇ ਨਾ।
ਇਹ ਘੋੜੀ ਆ।
ਬੰਨੀ ਰਹਿਣੀ ਆ। ਹਾਂਜੀ ਬਾਈ, ਇਹਦੀ ਕੀ ਡਿਟੇਲ ਆ?
ਇਹਦੀ ਦੱਸ ਬਾਈ ਓਏ।
ਨਾਲ ਹੀ ਆ ਜਾ ਬਾਈ, ਇੱਥੇ ਖਿੱਚ ਲੂ ਆਵਾਜ਼ ਮੈਂ।
20 ਦਿਨ ਹੋਏ ਆ ਭਰਾਈ ਨੂੰ। ਕੋਲੇ ਖੜ ਜਾ ਤੂੰ, ਕੋਲੇ ਖੜ ਜਾ, ਮੈਕ ਲੱਗਿਆ।
ਹਾਂ, ਇੱਥੇ ਹੀ ਬੋਲੀ ਚਲੋ ਬਸ।
ਇਹ 20 ਦਿਨ ਹੋਏ ਆ ਬਾਈ ਭਰਾਈ ਨੂੰ।
ਠੀਕ ਆ।
ਕਿਹੜੇ ਘੋੜੇ ਤੋਂ?
ਕਿਹੜੇ ਤੋਂ?
ਡੱਗੋ ਰਮਾਣੇ ਜਿਹੜਾ
ਠੀਕ ਆ।
ਠੀਕ ਆ ਗਿਆ।
ਨਹੀਂ, ਆਪਣੇ ਮਾਰਵਾੜੀ ਚ ਆਉਂਦਾ, ਨੁਕਰੇ ਤੋਂ।
ਨੌਕਰੀ।
ਨੁਕਰੇ।
ਠੀਕ ਹੈ। ਪਹਿਲੇ ਸੂਏ ਹੀ ਆ ਜੇ? ਪਹਿਲੇ ਸੂਏ ਕਿਵੇਂ ਰਿਹਾ ਬੱਚਾ?
ਪਹਿਲੇ ਯਾਰ ਇਹਨਾਂ ਨੂੰ ਪਤਾ ਬਥੇਰੀ ਸੀ।
ਠੀਕ।
ਉਹ ਕਿੰਨੀ ਕੁ ਵਧੀਆ ਵਾ ਰਿਜ਼ਲਟ?
ਕਿਹੜੇ ਤੋਂ ਸੀ ਪਹਿਲੇ ਸੂਏ? ਨੁਕਰੇ ਤੋਂ ਹੀ? ਕਿਵੇਂ ਆਇਆ ਬੱਚਾ?
ਬਹੁਤ ਚੰਗੀ ਵਛੇਰੀ ਆਈ ਹੈ ਬਾਈ।
ਬਸ਼ੇਰੀ ਆਈ ਹੈ। ਠੀਕ ਆ। ਲਓ ਵੀ ਦੋਸਤੋ।
ਇਹ ਵੀ ਬਾਈ ਚੜਾਊ ਚੜੂਗਾ ਘੋੜੀ ਬਹੁਤ ਵਧੀਆ।
ਠੀਕ ਆ।
ਹਾਂ, ਲੀਲਾ ਐ ਤੁਰਦੀ ਤਰਦੀ ਪੂਰਾ ਘੋੜੀ।
ਓਕੇ।
ਠੀਕ ਆ।
ਤੇ ਇਹਦਾ ਕੀ ਮੁੱਲ ਕਰਦੇ ਆ? ਲੱਖ ਰੁਪਈਆ ਮੁੱਲ ਕਰ।
ਇਹਦਾ ਪੂਰਾ ਲੱਖ ਰੁਪਈਆ।
ਠੀਕ ਆ ਬਾਈ। ਤੇ ਮੋਬਾਈਲ ਨੰਬਰ ਬੋਲ ਦਿਓ ਬਾਈ, ਕੀ ਲੋਕੇਸ਼ਨ ਆਪਣੀ?
ਲਓ ਜੀ, ਮੌਕੇ ਤੇ ਕੋਈ ਮਾਨਤਾਨ ਹੋ।
ਖੋਖਰ ਪਿੰਡ ਆ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ।
ਠੀਕ ਹੈ।
62808 ਮੋਬਾਈਲ ਨੰਬਰ ਆ ਬਾਈ ਮੇਰਾ, 62808 33611।
ਠੀਕ, ਦੁਬਾਰਾ ਫਿਰ ਬੋਲ ਦਿਓ।
ਠੀਕ ਹੈ।
62808 611।
33 611।
ਬਾਈ ਇਹੀ ਜਾਨਵਰ ਆ ਕਿ ਆਉਂਦੇ ਜਾਂਦੇ ਰਹਿੰਦੇ ਆ ਜਾਨਵਰ ਤੁਹਾਡੇ ਕੋਲੇ?
ਬਾਈ ਆਉਂਦੇ ਜਾਂਦੇ ਮੇਰੇ ਕੋਲੇ ਤਾਂ ਐਵੇਂ ਕੋ ਪਰਲਾ ਇੱਕ ਹੀ ਆ ਜਾਂ
ਠੀਕ ਆ, ਆਪਣਾ ਕੋਈ ਵੇਚ ਖਰੀਦਦਾ ਵੀ ਆ?
ਅੱਛਾ, ਹਾਂ ਬਾਈ ਕੋਲ।
ਘਰੇ ਖੜੀਆਂ ਦੋ ਜਾਨਵਰ, ਇਹ ਮੁੰਡਿਆਂ ਕੋਲੇ ਆਉਂਦੇ ਜਾਂਦੇ ਰਹਿੰਦੇ ਆ।
ਠੀਕ,
ਅੱਛਾ, ਆਉਂਦੇ ਜਾਂਦੇ ਰਹਿੰਦੇ ਆ।
ਹਾਂ
ਵੀ ਕਈ ਵਾਰੀ ਮਗਰੋਂ ਵੀ ਵੀਡੀਓ ਵੇਂਦਾ ਅਗਲਾ ਤੇ ਹੋਰ ਜਾਨਵਰ ਵੀ ਮਿਲ ਸਕਦੇ ਉਹਨਾਂ ਨੂੰ, ਹੈਨਾ?
ਹਾਂ
ਹੋਰ ਵੀ ਮਿਲ ਸਕਦੇ ਆ ਜੇ ਕਿਸੇ ਨੇ ਮੌਕੇ ਤੇ, ਜੇ ਕਈ ਵਾਰੀ ਖੜਾ ਹੁੰਦਾ ਬੰਦਾ ਵੀ, ਹਾਂ, ਫੋਨ
ਹਾਂ, ਫੋਨ ਕਰ ਲਿਓ, ਰੱਖਦੇ ਆ। ਹਾਂ ਹਾਂ ਹਾਂ,
ਠੀਕ ਹੈ, ਠੀਕ ਆ, ਓਕੇ।
ਤੇ ਸੰਪਰਕ ਕਰ ਸਕਦਾ।
ਤੇ ਉਹ ਜਰਮਨ ਸ਼ੈਫਰਡ ਵੀ ਆਪਣਾ ਹੀ ਆ?
ਨਹੀਂ ਉਹ ਕਿਸੇ ਦਾ ਗਵਾਂਢੀ ਦਾ ਵੇਚਦਾ।
ਅੱਛਾ,
ਠੀਕ ਹੈ, ਨਾਲ ਆਇਆ
ਹਾਂ, ਵਿਖਾ ਦਿੰਨੇ ਆ।
ਦਿਖਾ ਦੇ ਮਾੜਾ ਜਿਹਾ, ਕਈ ਵਾਰੀ ਪਸੰਦ ਆ ਜਾਂਦਾ ਕਿਸੇ ਦੇ।
ਵਿਖਾ ਦੇ। ਹਾਂ, ਲਿਹਾਜੀ ਬੰਦੇ ਦਾ ਹੀ ਆ ਹੈ ਤਾਂ।
ਜਰਮਨ ਸ਼ੈਫਰਡ ਕੁੱਤਾ। ਕੁੱਤਾ ਇਹ।
ਹਾਂ ਕੁੱਤਾ
ਹਾਂਜੀ, ਚੈੱਕ ਕਰ ਸਕਦੇ ਹੋ ਕੁਆਲਿਟੀ,
ਲੈ ਵੀ ਕਿੰਨੇ ਚਿਰ ਦਾ ਬਾਈ ਇਹ?
ਪਤਾ ਨਹੀਂ ਯਾਰ, ਉਹ ਹੈ ਹੀ ਨਹੀਂਗਾ ਮੁੰਡਾ ਇੱਥੇ।
ਖੜ ਲਓ ਵੀ
ਦੇਖ ਸਕਦੇ ਹੋ, ਚੈੱਕ ਕਰੋ।
ਕਿੰਨੇ ਪੈਸੇ ਮੰਗਦਾ ਸੀ?
ਮਿਲ ਰੋ, ਖੜਨੀ ਖੁੜਨੀ ਬਹੁਤ ਘੈਂਟ ਆ ਬੱਚੇ ਦੀ।
ਬੁੱਟਰਾਂ ਕਿਹੜੇ ਦਾ?
25,000 ਮੰਗਦਾ ਹੈ।
ਬੁੱਟਰਾਂ ਵਾਲੇ ਬੌਸ ਦਾ ਬੱਚਾ।
ਬੁੱਟਰਾਂ ਵਾਲੇ ਬੌਸ ਦਾ ਬੱਚਾ ਦੋਸਤੋ, ਦੇਖ ਸਕਦੇ ਹੋ ਤੁਸੀਂ, ਕਰ ਲਓ ਚੈੱਕ। ਹਾਂ, ਬੁੱਟਰਾਂ ਵਾਲੇ ਬੌਸ ਦਾ ਬੱਚਾ।
ਕੀ ਮੁੱਲ ਕਰਦਾ ਇਹਦਾ?
ਇਹਦਾ 25 ਕਰਦੇ ਆ ਯਾਰ, ਮਾਨ ਤਾਨ ਕਰ ਦਾਂਗੇ, ਬਾਕੀ ਗਿਣ ਕੇ ਤਾਂ ਪਾਏ ਨਹੀਂ ਹੁੰਦੇ ਬਾਈ ਕਿਸੇ ਦੇ।
25,000 ਰੁਪਇਆ ਮੁੱਲ ਕਰਦਾ, ਮਾਨਤਾਨ ਕਰ ਦਾਂਗੇ।
ਹਾਂ, ਮੁੱਲ ਹੀ ਕਰਨਾ, ਮੁੱਲ ਤਾਂ ਕਰਨਾ ਹੀ ਪੈਂਦਾ।
ਆਹ ਵੇਖ ਇੱਧਰ ਕੁੱਤਾ ਨਾ ਇਹ ਜਮਾਂ ਬੱਚਾ ਹੀ ਬੜਾ ਚੰਗਾ।
ਨਹੀਂ, ਬਹੁਤ ਚੰਗਾ, ਲੱਤਾਂ ਲੁੱਤਾਂ ਬਹੁਤ ਥੱਲੇ ਲਾਉਂਦਾ ਯਾਰ।
ਬੈਂਡ ਬੁੰਡ ਚੈੱਕ ਕਰੋ ਮਾੜਾ ਜਿਹਾ ਤੁਸੀਂ
ਹਾਂ,
ਬਾਈ, ਮਾੜਾ ਤੋਰੇਗਾ।
ਮਾੜਾ ਜਿਹਾ ਤੋਰੀ ਕਰਾਂ ਥੋੜੀ ਜਿਹੀ ਚੱਕ ਨਹੀਂ ਲੱਗਦੀ ਉਹ ਬਸ।
ਤੋਰ ਲੈਨੇ ਯਾਰ। ਆ ਇੱਧਰ
ਦੇਖ ਸਕਦੇ ਹੋ ਤੁਸੀਂ, ਲੱਤਾਂ ਲੁੱਤਾਂ ਦੀ ਕੁਆਲਿਟੀ ਬਹੁਤ ਸਿਰਾ। ਬਹੁਤ ਜਾਣਾ ਸਿਰਾ।
ਓਕੇ ਓਕੇ ਓਕੇ। ਕਿਹੜਾ ਪਿੰਡ ਬਾਈ ਇਹ ਬਾਈ ਦਾ ਜਿਹਦਾ ਬੱਚਾ ਇਹ?
ਘੋਲ ਗਿਆ ਜੀ, ਘੋਲੀਆ, ਘੋਲੀਆ ਪਿੰਡ ਆ ਬਾਈ ਜੀ ਦਾ ਬੱਚਾ ਇਹ, ਮੋਗਾ ਜ਼ਿਲ੍ਹਾ।
ਘੋਲੀਆ। ਠੀਕ ਹੈ, Okay okay okay.
ਲਓ ਵੀ ਦੋਸਤੋ, ਬਾਕੀ ਡਿਟੇਲ ਤੁਸੀਂ ਫੋਨ ਤੇ ਬਾਈ ਦੇ ਨਾਲ ਸੰਪਰਕ ਕਰਕੇ ਲੈ ਸਕਦੇ ਹੋ। ਤੇ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ।
ਜੀਪ ਦਾ ਵੀ ਪਾ ਦੇ ਯਾਰ, ਵੇਚਣੀ ਆ।
ਪਾ ਦੇ ਦੱਸ ਆਹ ਬੰਨ ਦੇ ਕਿਰਾਂ ਲੈ ਵੀ ਆਹ ਕੁੱਤਾ ਬੰਨ ਦੇ।
ਪਾ ਦੇਣਾ ਆ, ਪਰਾਂ ਕਰ ਓਏ।
ਕੁੱਤਾ ਬੰਦ
ਪਾਸਿੰਗ ਵਾਲੀ ਗੱਡੀ ਆ ਬਈ ਇਹ,
ਠੀਕ ਆ,
ਬੰਦਾ ਤੁਹਾਨੂੰ ਗੱਡੀ ਵਿਕਾਊ ਆ ਬਾਈ ਕੋਲ,
ਆਨਲਾਈਨ
ਠੀਕ ਆ,
ਠੀਕ ਆ। ਪਾਸਿੰਗ
ਆਨਲਾਈਨ ਚਿੱਪ ਵਾਲੀ ਕਾਪੀ ਆ ਇਹਦੀ, ਚੜੀ ਵੀ ਆ ਤੇ 27 ਤੱਕ ਪਾਸਿੰਗ ਆ।
ਠੀਕ ਆ, ਠੀਕ ਆ,
2,25,000 ਲੈਣਾ ਬਾਈ।
ਠੀਕ ਆ।
ਮਾਡਲ 93, ਚਿੱਪ ਵਾਲੀ ਕਾਪੀ ਆ ਆਨਲਾਈਨ। ਉਹ ਤਾਂ ਤੈਨੂੰ ਪਤਾ ਹੀ ਆ ਬਾਈ, ਜਿਹੜੀਆਂ ਨਹੀਂ ਰੋਡ ਚੜ੍ਹਦੀਆਂ ਸਵਾ ਸਵਾ ਲੱਖ ਦੀਆਂ ਹੀ ਮਿਲੀ ਜਾਂਦੀਆਂ।
ਖੋਲੀ ਮਾੜਾ ਜਿਹਾ ਮੂਹਰੋਂ, ਖੋਲੀ ਮੂਹਰੋਂ।
ਮੂਹਰੋਂ ਵੀ ਖੋਲ ਦਿੰਦੇ ਆ, ਵੇਖ ਇੱਧਰ ਵਿੱਚ ਸੀਟਾਂ ਸੂਟਾਂ
ਲਓ ਵੀ ਸੀਟ ਸੂਟ ਪੂਰੀ ਘੈਂਟ ਗੱਲਬਾਤ ਆ ਬਾਈ। ਤੇ ਜਿਹੜੇ ਭਰਾ ਨੇ ਲੈਣੀ ਹੋਈ ਤੇ ਸੰਪਰਕ ਬਾਈ ਦੇ ਨਾਲ ਕਰ ਸਕਦਾ।
ਆ ਵੇ।
ਤੇ ਇੰਜਨ ਉਂਜਨ ਇਧਰੋਂ ਦੇਖੋ, ਕਿਹੜਾ DI ਦਾ ਇੰਜਨ ਆ,
ਡੀ ਰੀਜਨਲ ਆ, ਰੀਜਨਲ ਨਿੱਕੀ ਬਾਡੀ ਆ।
ਇਹ ਕਿਹੜਾ 2 ਕੋਡ ਕੇ ਕਿਹੜਾ ਵੱਜਦਾ, ਕਿਹੜਾ ਵੱਜਦਾ ਹੁੰਦਾ ਇਹ 2 ਕੋਡ ਆ ਕਿ 1
ਨਿੱਕੀ ਬੜੀ DI। ਠੀਕ ਹੈ,
ਨਹੀਂ ਨਹੀਂ, ਉਹ ਤਾਂ ਰੰਗ ਹੁੰਦਾ ਤੂੰ, ਉਹ ਨਹੀਂ ਰੰਗ ਐਵੇਂ ਨੱਕਦ ਕਿਤੇ।
ਕੋਡ ਆ? ਅੱਛਾ, ਉਹ ਰੰਗ ਨਹੀਂ ਨਹੀਂ, ਇਹ ਮਰੂਤੀਆਂ ਚ ਆਉਂਦਾ ਇੰਜਨ ਜਿਹਾ, ਕਿਹੜਾ ਪਾਉਂਦੇ
ਨਹੀਂ ਨਹੀਂ ਯਾਰ, ਇਹ DI ਆ,
ਬਿਲਕੁਲ ਸਾਫ਼ ਇੰਜਨ ਆ ਦੋਸਤੋ ਤੇ ਨਵੀਂ ਬੈਟਰੀ ਆ।
ਹੁੰਦੇ ਆ?
ਨਵੀਂ ਬੈਟਰੀ ਆ,
ਗੱਡੀਆਂ ਦੀ ਵੀਡੀਓ ਬਹੁਤ ਘੱਟ ਕੀਤੀ, ਬਾਕੀ
ਤੇ ਉਹ ਇੰਜਨ ਉਂਜਨ ਗੇਅਰ ਗੂਰ ਦੀ ਸਾਫ਼ ਆ।
ਜਮਾਂ ਸਾਫ ਆ ਯਾਰ।
ਠੀਕ ਹੈ,
ਪਾਸਿੰਗ ਵਾਲੀ ਆ, ਚਿੱਪ ਵਾਲੀ ਕਾਪੀ ਆ, ਜਿਵੇਂ ਕਾਰਾਂ ਦੀ ਆ।
ਠੀਕ ਆ।
ਆਨਲਾਈਨ ਚੜੀ ਵੀ ਆ, ਬੰਦਾ ਮੋਬਾਈਲ ਤੇ ਚੈੱਕ ਕਰ ਲੇ। ਠੀਕ ਹੈ।
ਕੀ ਮੁੱਲ ਕਰਦੇ ਆ ਇਹਦਾ ਬਾਈ?
2.25 ਦੀ ਦੇਣੀ ਆ ਬਈ ਆਪਾਂ, ਇੰਨੇ ਦੀ ਲਿਆਂਦੀ।
ਲਓ ਵੀ 2.25 ਦੀ ਬਾਈ ਕਹਿੰਦਾ ਆਪਾਂ ਦੇਣੀ ਆ।
ਵੱਡਾ ਗਰਾਊਂਡ ਪਿਣੀਆਂ ਨਾ, ਮਗਰਲਾ ਹਿੱਸਾ ਵੀ ਵੱਡਾ।
ਮਾੜੀ ਮੋਟੀ ਛੋੜ ਹੋਊਗੀ ਕਿ ਨਹੀਂ?
ਠੀਕ ਆ,
ਮਾੜੀ ਮੋਟੀ ਕਰ ਦਾਂਗੇ। ਬਲੈਰੋ ਵਾਲੀਆਂ ਹੱਬਾਂ ਵੇਖ ਲਾ, ਚੌੜਾ ਹਿੱਸਾ ਮਗਰਲਾ।
ਠੀਕ ਆ, ਓਕੇ।
ਸਮਾਰ ਕੇ
ਟਾਇਰ ਟੂਰ ਜਮਾ ਨਵੇਂ ਹੀ ਪਏ ਆ।
ਹਾਂ, ਆ ਵੇ ਆ ਹੱਬਾਂ ਹੁੱਬਾਂ ਨਾ ਵੱਡੀਆਂ, ਚੌੜਾ ਹਿੱਸਾ ਮਗਰਲਾ, ਡਬਲ ਬਲੈਰੋ ਵਾਲਾ।
ਓਕੇ,
ਲਓ ਜੀ, ਨਵੇਂ ਟਾਇਰ ਆ,
ਹਾਂ, ਨਵੇਂ ਟਾਇਰ ਆ, ਮਗਰ ਤੱਕ ਵਿਖਾ ਦੇ ਬਾਈ। ਹਾਂ
ਪੂਰੀ ਸ਼ੌਂਕ ਨਾਲ ਬਣਾਈ ਵੀ ਆ।
ਹਾਂ, ਮੇਰੇ ਕੋਲੇ ਤਾਂ ਬਾਈ ਯਾਰ ਇੱਕ ਕਾਰ ਆ, ਮੇਰੇ ਤੋਂ ਤਾਂ ਚੱਲਦੀਆਂ ਨੇ ਦੋ, ਐਵੇਂ ਬੈਟਰੀ ਸੁੰਨ ਹੁੰਦੀ ਆ।
ਓਕੇ।
ਫੋਨ ਫਾਨ ਲੱਗਿਆ ਮਿਲਟਰੀ ਵਾਲਾ।
ਲਓ ਜੀ, ਕਰ ਲਿਓ ਸੰਪਰਕ ਜੇ ਭਰਾ ਨੂੰ ਕਿਸੇ ਨੂੰ ਪਸੰਦ ਆਉਂਦੀ ਹੈ ਤੇ ਟੌਪ ਦੇ ਜਿਹੜੇ।
ਓਕੇ ਜੀ ਦੋਸਤੋ, ਮਿਲਦੇ ਆ ਫਿਰ ਨਵੀਂ ਵੀਡੀਓ ਦੇ ਨਾਲ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣਾ YouTube ਤੇ Facebook page ਨੂੰ ਫੋਲੋ ਜ਼ਰੂਰ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਤੇ ਤੁਸੀਂ ਆਪਣੇ ਜਾਨਵਰ ਤੇ ਘੋੜੀਆਂ ਦੀ ਵੀਡੀਓ ਬਣਾਉਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਸਾਡਾ ਹੈਗਾ 9780824049, 7659299138। ਕਿਸੇ ਵੀ ਤਰ੍ਹਾਂ ਦਾ ਸੰਦ ਵਲੇਵਾਂ ਜਾਂ ਜੱਟ ਸੌਦੇ ਵਾਲਾ ਕੋਈ ਵੀ ਸਾਧਨ ਜਿਹੜਾ ਵੇਚ ਖਰੀਦ ਕਰਨੀ ਹੈ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਘਰ ਬੈਠੇ ਆਪਦੀ ਚੰਗੇ ਰੇਟਾਂ ਦੇ ਉੱਤੇ ਚੀਜ਼ ਆ ਜਿਹੜੀ ਉਹ ਵੇਚਣ ਦੇ ਵਾਸਤੇ ਸਾਡੇ ਨਾਲ ਤੁਸੀਂ ਸੰਪਰਕ ਕਰੋ। ਤੇ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ।